ਸਾਲ ਹੋ ਗਿਆ ਉਹਨੂੰ
ਕਿਸੇ ਨੇ ਨਹੀਂ ਲਾਈ।
ਉਹ ਤਾਂ ਸਵੇਰੇ ਹੈ ਨਾ
ਡਿਲੀਟ ਕਰਾ।
ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਉਹ ਖਬਰ ਦਾ ਨਹੀਂ ਪਤਾ ਸਾਨੂੰ।
ਸਾਲ ਹੋ ਗਿਆ ਅੰਕਲ ਜੀ, ਸਾਗਰ ਨੂੰ ਮੈਨੂੰ ਧਮਕੀਆਂ ਦਿੰਦੇ, ਅਸੀਂ ਤੇਰਾ ਭਰਾ ਐ ਕਰ ਦੇਣਾ, ਉਹ ਕਰ ਦੇਣਾ। ਮੇਰੇ ਭਰਾ ਨੇ ਉਹਦਾ ਕੀ ਵਿਗਾੜ ਦਿੱਤਾ ਸੀ? ਕੁੜੀ ਦਾ ਸਾਰਾ ਕਸੂਰ ਆ, ਕੁੜੀ ਉਹਨੂੰ ਫੋਨ ਕਰਦੀ ਰਹਿੰਦੀ ਕੁੜੀ ਲਿਆਉਣ ਇੱਥੇ।
ਲਵਾ ਕੇ ਪਤਾ ਲੱਗੇ ਵੀ ਕਿਹੜੇ ਕਿਹੜੇ ਉੱਥੇ ਮੁੰਡੇ ਮੌਜੂਦ ਸੀ, ਕਿਹਨਾਂ ਕਿਹਨਾਂ ਬੰਦਿਆਂ ਨੇ ਉੱਥੇ ਵਾਰਦਾਤ ਕੀਤੀ ਆ। ਇਹਨਾਂ ਵਿਚਾਰਿਆਂ ਨੂੰ ਤਾਂ ਇਹਨਾਂ ਨੂੰ ਹੁਣ ਪੁੱਤ ਮਰ ਗਿਆ, ਇਹਨਾਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਨਾ ਇਹਨਾਂ ਨੂੰ ਗੱਲ ਕਰਨੀ ਆਉਂਦੀ ਆ। ਇਹ ਬਸ ਐਕਸੀਡੈਂਟ ਹੋ ਗਿਆ।
ਕੁੜੀ ਚਾਹੀਦੀ ਆ ਸਾਨੂੰ, ਉਹਦੇ ਭਰਾ ਚਾਹੀਦੇ ਆ, ਉਹਦੀ ਮਾਂ, ਉਹਦਾ ਪਿਓ, ਸਾਨੂੰ ਉਹ ਸਾਰੇ ਇੱਥੇ ਚਾਹੀਦੇ, ਉਹਦਾ ਪਰਿਵਾਰ ਇੱਥੇ ਚਾਹੀਦਾ ਸਾਡੀ।
ਇਹ ਮੇਰੇ ਪਰਿਵਾਰ ਦੇ ਬੰਦੇ ਹੀ ਆ ਰਿਸ਼ਤੇਦਾਰ ਹੀ ਆ।
ਜੀ।
ਜਿਹੜਾ ਕੋਈ ਵੀ ਆ ਦੁਖੀ ਬੰਦਾ, ਆਪਾਂ ਉਹਦੇ ਨਾਲ ਖੜੇ ਆ ਚਾਹੇ ਉਹ ਕੋਈ ਵੀ ਆ।
ਜੀ ਜੀ।
ਜਿਹੜਾ ਬ- ਜਿਸ ਬੱਚੇ ਦੇ, ਜਿਸ ਮਾਪੇ ਦੇ ਬੱਚੇ ਚੱਲ ਜਾਣ, ਪਤਾ ਉਹਨੂੰ ਆ।
ਜੀ।
ਕਿ ਪਹਿਲਾਂ ਇਹ ਦੱਸਦੇ ਸਾਰੇ ਜਣੇ ਵੀ ਰੇੜੇ ਤੇ ਪੱਠੇ ਸੀ। ਹੁਣ ਜੇ ਪੱਠੇ ਵਾਲਾ ਹੁੰਦਾ ਤੇ ਪੱਠਿਆਂ ਦੇ ਨਿਸ਼ਾਨ ਲੱਗਣੇ ਸੀ। ਹੁਣ ਹੁਣ ਇੱਥੇ ਗੋਹਾ ਲੱਦਿਆ ਆ, ਤਾਂ ਹੁਣ ਤੁਸੀਂ ਇਹ ਦੇਖੋ ਵੀ ਗੋਹੇ ਦਾ- ਹੁਣ ਜਾ ਕੇ ਜਾਂਦੇ ਤੁਸੀਂ ਦੇਖ ਕੇ ਜਾਓ, ਕੋਈ ਗੋ- ਗੋਹੇ ਦੇ ਨਿਸ਼ਾਨ ਤੇ ਵੀ ਕੋਈ ਝੀਟ ਨਹੀਂ।
ਹਾਂਜੀ ਬਾਕੀ ਤਾਂ
ਜੀ ਜੀ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੁਹਾਡੀ ਆਉਣ ਵਾਲੇ ਟਾਈਮ 'ਚ ਕੀ ਰਣਨੀਤੀ ਹੋਊਗੀ?
ਹਾਂਜੀ ਰਣਨੀਤੀ ਇਹੀ ਆ ਜੀ, ਅਸੀਂ ਬੱਚਿਆਂ ਦੀਆਂ ਲਾਸ਼ਾਂ ਲਾਸ਼ਾਂ ਇੱਥੇ ਲਿਆ ਕੇ ਥਾਣੇ ਮੂਹਰੇ ਚੱਕਾ ਜਾਮ ਕਰਾਂਗੇ।
ਜੀ। ਉਹਦੇ ਵਿੱਚ ਲਿਖਿਆ ਹੈਗਾ ਕਿ ਰੇਹੜੇ ਦੇ ਵਿੱਚ ਵੱਜ ਕੇ ਅ, ਮੁੰਡੇ ਦਾ ਐਕਸੀਡੈਂਟ ਹੋਇਆ ਤੁਹਾਡਾ ਉਸ ਪੱਤਰਕਾਰ ਨੇ ਵਿਊ ਲਿਆ ਭੋਗਪੁਰ ਤੋਂ?
ਸਾਨੂੰ ਪਤਾ ਹੀ ਨਹੀਂ। ਨਹੀਂ
ਇੱਕ ਪੰਜਾਬੀ ਵਿੱਚ ਵੀ ਲੱਗੀ
ਇੱਕ ਪੰਜਾਬੀ 'ਚ ਵੀ ਲੱਗੀ ਹੈ।
ਸਾਨੂੰ
ਤੁਹਾਡਾ ਵਿਊ ਕੋਈ ਨਹੀਂ ਲਿਆ
ਪਤਾ ਲੱਗਦਾ ਵੀ ਉਹਦਾ ਐਕਸੀਡੈਂਟ ਹੋ ਗਿਆ। ਅਸੀਂ ਜਦੋਂ ਦੇਖਦੇ ਆ, ਸਾਨੂੰ ਬਾਅਦ ਚੋਂ ਗੱਲ ਦਾ ਪਤਾ ਲੱਗਦਾ ਵੀ ਐਕਸੀਡੈਂਟ ਨਹੀਂ ਹੈਗਾ, ਉਹਦਾ ਕਤਲ ਹੋਇਆ ਆ।
ਉੱਥੇ ਹੈ ਨਹੀਂ ਅਸੀਂ ਜਾ ਕੇ ਆਏ ਆ, ਰੇੜਾ ਉੱਥੇ ਹੈ ਨਹੀਂ, ਇਹਨਾਂ ਬਾਅਦ ਚ ਰੇੜਾ ਖਿਲਾਰਿਆ।
ਜੀ ਅਸੀਂ ਕਰਵਾਵਾਂਗੇ ਜੀ ਅਸੀਂ ਇਹਨਾਂ ਬੰਦਿਆਂ ਦੇ ਨਾਲ ਅਸੀਂ ਇਹਨਾਂ ਦੇ ਨਾਲ ਹਾਂਜੀ।
ਅਸੀਂ ਜਦੋਂ ਡੈੱਡ ਬੋਡੀਆਂ ਜਮ੍ਹਾਂ ਕਰਾ ਕੇ ਅਸੀਂ ਗਏ ਆ, ਦੇਖਿਆ ਜਾ ਕੇ ਕੋਈ ਰੇੜਾ ਨਹੀਂ।
ਜੋ ਸਾਨੂੰ ਦੱਸਿਆ ਗਿਆ ਸੀ ਉਸ ਆਧਾਰ ਤੇ ਤੁਹਾਨੂੰ ਦੱਸਦੇ ਵੀ ਉਹ ਪੁੱਛਣ ਗਏ, ਉਹ ਮੁੰਡਾ ਘਰੇ ਹੈ ਨਹੀਂ ਸੀ ਜਿਹੜਾ ਨਾਲ ਲੈ ਕੇ ਗਿਆ। ਉਹ ਹੁਣ ਕਹਿੰਦਾ ਕਿ ਮੈਂ ਨਾਲ ਨਹੀਂ ਸੀ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨਾਂ ਦੀ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਧਰਨਾ ਲਾ ਦਿੱਤਾ ਹੈ। ਹਾਈਵੇ ਤੇ ਲੰਬਾ ਜਾਮ ਹੈ ਜਿਹੜਾ ਲੱਗਿਆ ਹੋਇਆ। ਸੋ ਦੱਸ ਦਈਏ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦਿਹਾਤ ਦੇ ਭੋਗਪੁਰ ਦੀਆਂ, ਜਿੱਥੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਬਾਈਕ ਤੋਂ ਡਿੱਗਣ ਕਾਰਨ ਦੋਨਾਂ ਨੌਜਵਾਨਾਂ ਦੀ ਮੌਤ ਹੋਈ ਹੈ। ਮ੍ਰਿਤਕਾਂ ਦੀ ਪਹਿਚਾਣ 17 ਸਾਲਾ ਗੋਪੇਸ਼ ਅਤੇ ਅਰਸ਼ਪ੍ਰੀਤ ਦੇ ਰੂਪ ਦੇ ਵਿੱਚ ਹੋਈ ਹੈ। ਘਟਨਾ ਘਰ ਤੋਂ 5 ਕਿਲੋਮੀਟਰ ਦੂਰ ਹੋਈ ਹੈ। ਉੱਥੇ ਇਸ ਘਟਨਾ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਾਇਆ ਗਿਆ, ਜਿਸ ਤੋਂ ਬਾਅਦ ਹਾਈਵੇ ਤੇ ਲੰਬਾ ਜਾਮ ਲੱਗ ਗਿਆ, ਜਿਸ ਕਾਰਨ ਹਾਈਵੇ ਤੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਵੀ ਲੱਗੀਆਂ ਹੋਈਆਂ ਨੇ। ਮਾਮਲੇ ਦੀ ਜਾਣਕਾਰੀ ਦਿੰਦਿਆਂ ਦੇਵਿਕਾ ਨੇ ਕਿਹਾ, ਉਸ ਦੇ ਘਰ ਲੋਹੜੀ ਦਾ ਤਿਉਹਾਰ ਸੀ ਅਤੇ ਉੱਥੇ ਉਸ ਦੇ ਭਰਾ ਨੂੰ ਲੈ ਕੇ ਗਏ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਐਕਸੀਡੈਂਟ ਹੋ ਗਿਆ। ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਐਕਸੀਡੈਂਟ ਨਹੀਂ, ਕਤਲ ਕੀਤਾ ਗਿਆ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਧਰਨਾ ਲਾ ਦਿੱਤਾ ਗਿਆ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਨਹੀਂ ਖਬਰ ਦਾ ਹੀ ਨਹੀਂ ਸਾਨੂੰ ਪਤਾ ਕਿਹੜੀ ਖਬਰ ਲਾਤੀ ਇਹਨਾਂ ਨੇ।
ਦੂਰ ਤੱਕ ਜਾਣੀ ਆ।
ਨਹੀਂ ਨਹੀਂ ਸਰ, ਸਾਨੂੰ ਖਬਰ
ਅਸੀਂ ਨਹੀਂ ਲਵਾਈ ਸਰ।
ਸਾਲ ਹੋ ਗਿਆ।
ਕਿਸੇ ਨੇ ਨਹੀਂ ਲਾਈ।
ਉਹ ਤਾਂ ਸਵੇਰੇ ਹੈ ਨਾ।
ਡਿਲੀਟ ਕਰਾ।
ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਉਹ ਖਬਰ ਦਾ ਹੀ ਨਹੀਂ ਪਤਾ ਸਾਨੂੰ।
ਸਾ- ਉਹਨਾਂ ਦੇ ਪਰਚਾ ਨਾ ਦੋਸ਼ੀਆਂ ਦੇ ਨਾਂ ਕੀਤਾ
ਇਹ ਜਿਹਨ ਖਬਰ ਲਾਈ ਹੈ, ਖਬਰ ਤੁਸੀਂ ਵਿੱਚ
ਧਰਨਾ ਲਾਵਾਂਗੇ।
ਹਾਂਜੀ, ਕੋਈ ਹੈ?
ਚੱਕਾ ਜਾਮ।
ਸਾਲ ਹੋ ਗਿਆ ਅੰਕਲ ਜੀ, ਸਾਗਰ ਨੂੰ ਮੈਨੂੰ ਧਮਕੀਆਂ ਦਿੰਦੇ, ਅਸੀਂ ਤੇਰਾ ਭਰਾ ਐ ਕਰ ਦੇਣਾ, ਉਹ ਕਰ ਦੇਣਾ। ਮੇਰੇ ਭਰਾ ਨੇ ਉਹਦਾ ਕੀ ਵਿਗਾੜ ਦਿੱਤਾ ਸੀ? ਕੁੜੀ ਦਾ ਸਾਰਾ ਕਸੂਰ ਆ, ਕੁੜੀ ਉਹਨੂੰ ਫੋਨ ਕਰਦੀ ਰਹਿੰਦੀ, ਕੁੜੀ ਲਿਆਉਣ ਇੱਥੇ।
ਕੁੜੀ ਨੂੰ ਲਿਆਉਣ ਇੱਥੇ।
ਇੱਕ ਜਿਹੜੀ
ਆ ਇੱਕ ਮਿੰਟ, ਬਿਆਨ ਬਿਆਨ, ਇੱਕ ਮਿੰਟ।
ਇੱਕ
ਇੱਕ ਮਿੰਟ, ਇੱਕ ਮਿੰਟ ਜੀ, ਹਾਂਜੀ।
ਇੱਕ ਭੋਗਪੁਰ ਤੋਂ ਖਬਰ ਲੱਗੀ ਹੈਗੀ ਆ ਹਿੰਦੀ ਅਖਬਾਰ ਦੇ ਵਿੱਚ, ਉਹਦੇ ਵਿੱਚ ਲਿਖਿਆ ਹੈਗਾ ਕਿ ਰੇੜੇ ਦੇ ਵਿੱਚ ਵੱਜ ਕੇ ਅ, ਮੁੰਡੇ ਦਾ ਐਕਸੀਡੈਂਟ ਹੋਇਆ।
ਸਾਨੂੰ ਪਤਾ ਹੀ ਨਹੀਂ।
ਤੁਹਾਡਾ ਉਸ ਪੱਤਰਕਾਰ ਨੇ ਵਿਊ ਲਿਆ ਭੋਗਪੁਰ ਤੋਂ?
ਨਹੀਂ ਜੀ, ਕੁਛ ਨਹੀਂ, ਕੁਛ ਨਹੀਂ।
ਇੱਕ ਪੰਜਾਬੀ ਵਿੱਚ ਵੀ ਲੱਗੀ।
ਇੱਕ ਪੰਜਾਬੀ ਚ ਵੀ ਲੱਗੀ ਹੈ।
ਸਾਨੂੰ ਕੋਈ
ਤੁਹਾਡਾ ਵਿਊ ਕੋਈ ਨਹੀਂ ਲਿਆ।
ਗੱਲ ਸੁਣੋ ਭਾਜੀ, ਜਲੰਧਰ ਕੱਲ ਆਪਾਂ ਪੋਸਟਮਾਰਟਮ ਕਰਾਉਣ ਗਏ ਸੀ।
ਨਹੀਂ ਨਹੀਂ, ਸਾਨੂੰ ਇਹ
ਨਹੀਂ ਨਹੀਂ ਨਹੀਂ।
ਸਾਨੂੰ ਇਹ ਦੱਸੋ, ਜਿਹੜੀ ਖਬਰ ਲੱਗੀ ਆ ਉਹਦਾ ਵਿਊ ਲਿਆ ਤੁਹਾਤੋਂ ਕਿਸੇ ਨੇ?
ਨਹੀਂ, ਮਸਲਾ ਤੁਹਾਡਾ ਕੋਰਟ ਤੱਕ ਜਾਣਾ।
ਨਹੀਂ, ਸਾਡੇ ਕੋਲ
ਜਿਹੜੀ ਖਬਰ ਗਲਤ ਹੁੰਦੀ ਹੈ ਨਾ, ਫਿਰ ਕੰਮ ਖਰਾਬ ਹੁੰਦਾ।
ਸਾਡੇ ਬੱਚੇ ਮਰੇ ਸੀ ਨਾ।
ਬੰਦੇ ਤੇ ਕਾਰਵਾਈ ਹੋਣੀ।
ਇਹਨਾਂ ਦਾ ਘਰ ਵੀ
ਅਸੀਂ ਤਾਂ ਬੱਚੇ ਤੇ ਅੱਗੇ ਦੁਖੀ, ਅਸੀਂ ਕਿੱਥੇ
ਇਹ ਤਾਂ ਹੀ ਤੁਹਾਨੂੰ ਪੁੱਛਿਆ ਵੀ ਕੱਲ ਨੂੰ ਅਸੀਂ ਨਾ ਗਲਤ ਹੋ ਜਾਈਏ।
ਨਹੀਂ ਨਹੀਂ, ਅਸੀਂ ਕਿਸੇ ਤੋਂ ਖਬਰ ਨਹੀਂ ਲਵਾਈ ਜੀ।
ਇਹ ਝੂਠੀ ਗਲਤ ਖਬਰ ਛਾਪੀ ਗਈ ਆ ਇਹ।
ਦੇਖੋ ਜੀ, ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਪਿੰਡ ਮੇਰਾ ਬੈਂਚ ਹੈ।
ਜੀ, ਕਿਹੜਾ ਪਿੰਡ ਹੈ ਜੀ ਆਪਣਾ? ਜੀ।
ਇਹ ਮੇਰੇ ਪਰਿਵਾਰ ਦੇ ਬੰਦੇ ਹੀ ਆ ਰਿਸ਼ਤੇਦਾਰ ਹੀ ਆ।
ਜੀ।
ਜਿਹੜਾ ਕੋਈ ਵੀ ਆ ਦੁਖੀ ਬੰਦਾ, ਆਪਾਂ ਉਹਦੇ ਨਾਲ ਖੜੇ ਆ ਚਾਹੇ ਉਹ ਕੋਈ ਵੀ ਆ।
ਜੀ।
ਜਿਹੜਾ ਬ- ਜਿਸ ਬੱਚੇ ਦੇ, ਜਿਸ ਮਾਪੇ ਦੇ ਬੱਚੇ ਚੱਲ ਜਾਣ, ਪਤਾ ਉਹਨੂੰ ਆ, ਦੂਸਰੇ ਨੂੰ ਨਹੀਂ ਪਤਾ ਲੱਗਦਾ।
ਜੀ। ਜੀ।
ਮੈਂ ਇਹ ਗੱਲ ਕਹਿੰਦਾ ਆ ਕਿ ਉੱਥੇ ਡੀਐਸਪੀ, ਐਸਐਚਓ ਜਾਣ, ਉੱਥੇ ਲੋਕੇਸ਼ਨ ਲਵਾਉਣ, ਜੋ ਬਣਦੀ ਕਾਰਵਾਈ ਆ ਉੱਥੇ ਲੋਕੇਸ਼ਨ ਕਰਾਉਣ, ਲਵਾ ਕੇ ਪਤਾ ਲੱਗੇ ਵੀ ਕਿਹੜੇ ਕਿਹੜੇ ਉੱਥੇ ਮੁੰਡੇ ਮੌਜੂਦ ਸੀ, ਕਿਹਨਾਂ ਕਿਹਨਾਂ ਬੰਦਿਆਂ ਨੇ ਉੱਥੇ ਵਾਰਦਾਤ ਕੀਤੀ ਆ। ਇਹਨਾਂ ਵਿਚਾਰਿਆਂ ਨੂੰ ਤਾਂ, ਇਹਨਾਂ ਨੂੰ ਹੁਣ ਪੁੱਤ ਮਰ ਗਿਆ, ਇਹਨਾਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਨਾ ਇਹਨਾਂ ਨੂੰ ਗੱਲ ਕਰਨੀ ਆਉਂਦੀ ਆ। ਇਹ ਬਸ ਐਕਸੀਡੈਂਟ ਹੋ ਗਿਆ। ਹੁਣ ਗੱਡੇ ਦਾ ਪਹਿਲਾਂ ਕਹਿੰਦੇ ਗੱਡੇ ਦੇ ਤੇ ਪੱਠੇ ਰੱਖੇ ਆ, ਫੇਰ ਕਹਿੰਦੇ ਜੀ ਗੋਹਾ ਲੱਦਿਆ ਆ। ਹੁਣ ਤੁਸੀਂ ਵੀਡੀਓ ਲੈ ਕੇ ਦੇਖੋ, ਗੱਡੇ ਦੇ ਕੋਈ ਨਿਸ਼ਾਨੀ ਨਹੀਂ।
ਇੱਕ ਗੱਲ ਦੱਸੋ, ਕੀ ਸ਼ੁਭ ਨਾਮ ਕੀ ਤੁਹਾਡਾ?
ਮੇਰੇ ਨਾਲ ਜਹੇਦਾਰ ਸੁਖਵੀਰ ਸਿੰਘ ਹੈ ਜੀ।
ਜੈਦਾ ਸੁਖਵੀਰ ਸਿੰਘ ਜੀ, ਇੱਕ ਗੱਲ ਦੱਸੋ, ਤੁਸੀਂ ਸੋਝੇ ਵਿਅਕਤੀ ਹੋ ਕਿ ਜਿਹੜਾ ਰੇੜਾ ਰੇੜੇ ਦੇ ਵਿੱਚ ਇਹ ਕਹਿੰਦੇ ਲੱਗੇ ਆ, ਉਹ ਰੇੜੇ ਦਾ ਤੁਹਾਨੂੰ ਕੋਈ ਜਿਹੜਾ ਮਾਲਕ ਹੈ ਉਹ ਮਿਲਿਆ ਅੱਜ ਤੱਕ?
ਨਹੀਂ ਮਿਲਿਆ ਨਹੀਂ ਜੀ।
ਤੁਸੀਂ ਪਤਾ ਵੀ ਨਹੀਂ ਕੀਤਾ ਕਿੱਥੇ ਦਾ ਰੇੜਾ?
ਨਹੀਂ ਜੀ, ਮੈਨੂੰ ਪਤਾ ਨਹੀਂਗਾ। ਸਿਰਫ ਮੈਂ ਇਹ ਰੇੜਾ ਦੇਖਿਆ ਆਣ ਕੇ, ਉੱਤੇ ਕੋਈ ਝਰੀਟ ਨਹੀਂ, ਕੋਈ ਨਿਸ਼ਾਨ ਨਹੀਂ। ਪਹਿਲਾਂ ਇਹ ਦੱਸਦੇ ਸਾਰੇ ਜਣੇ ਵੀ ਰੇੜੇ ਤੇ ਪੱਠੇ ਸੀ, ਹੁਣ ਜੇ ਪੱਠੇ ਵਾਲਾ ਹੁੰਦਾ ਤੇ ਪੱਠਿਆਂ ਦੇ ਨਿਸ਼ਾਨ ਲੱਗਣੇ ਸੀ। ਹੁਣ ਹੁਣ ਇੱਥੇ ਗੋਹਾ ਲੱਦਿਆ ਆ, ਤਾਂ ਹੁਣ ਤੁਸੀਂ ਇਹ ਦੇਖੋ ਵੀ ਗੋਹੇ ਦਾ- ਹੁਣ ਜਾ ਕੇ ਜਾਂਦੇ ਤੁਸੀਂ ਦੇਖ ਕੇ ਜਾਓ, ਕੋਈ ਗੋ- ਗੋਹੇ ਦੇ ਨਿਸ਼ਾਨ ਤੇ ਵੀ ਕੋਈ ਝਰੀਟ ਨਹੀਂ।
ਦੇਖੋ, ਹੁਣ ਤੁਹਾਨੂੰ ਨਾ ਲੈ ਕੇ ਜਾਣਾ ਅਸੀਂ ਪੰਜ ਬੰਦਿਆਂ ਵੱਧ ਤੋਂ ਵੱਧ ਤਿੰਨ ਬੰਦੇ ਜਾਓ ਸਾਡੇ ਨਾਲ।
ਵਿੱਚ ਵੀ ਜਾ ਕੇ ਆਏ।
ਠੀਕ ਹੈ ਜੀ।
ਅਸੀਂ ਅਫਸਰਾਂ ਨਾਲ ਬਹਿੰਦੇ ਆ।
ਬਿਲਕੁਲ ਜੀ।
ਹੁਣੇ ਹੁਣੇ।
ਹਾਂਜੀ।
ਤੁਹਾਨੂੰ ਲੈ ਕੇ ਜਾਣਾ, ਰੋਲੀ ਪਾਉਣੀ ਨਹੀਂ।
ਬਿਲਕੁਲ ਜੀ।
ਉਹ ਸਾਨੂੰ ਦੁੱਖ ਇਸ ਗੱਲ ਦਾ ਜੋ ਹੋਇਆ।
ਹਾਂਜੀ ਹਾਂਜੀ।
ਤੁਸੀਂ ਜਿਹੜੇ ਬੰਦੇ ਚੁਣ ਲਓ।
ਹਾਂਜੀ
ਹਾਂਜੀ ਸਰ, ਕੀ ਕਹਿਣਾ ਤੁਹਾਡਾ, ਦੱਸੋ।
ਸਰ, ਜਿਹੜਾ ਕਹਿੰਦੇ ਨਾ ਰੇੜੇ 'ਚ ਵੱਜੇ ਆ, ਰੇੜਾ ਉੱਥੇ ਹੈ ਨਹੀਂ। ਅਸੀਂ ਜਾ ਕੇ ਆਏ ਆ, ਰੇੜਾ ਉੱਥੇ ਹੈ ਨਹੀਂ। ਇਹਨਾਂ ਬਾਅਦ 'ਚ ਰੇੜਾ ਖਿਲਾਰਿਆ।
ਅਸੀਂ ਕਰਵਾਵਾਂਗੇ।
ਅਸੀਂ ਜਦੋਂ ਡੈੱਡ ਬੋਡੀਆਂ ਜਮ੍ਹਾਂ ਕਰਾ ਕੇ ਅਸੀਂ ਗਏ ਆ, ਦੇਖਿਆ ਜਾ ਕੇ ਕੋਈ ਰੇੜਾ ਨਹੀਂ।
ਜੀ।
ਇਹਨਾਂ ਰੇੜਾ ਬਾਅਦ 'ਚ ਖਿਲਾਰਿਆ।
ਜੀ ਹਾਂਜੀ।
ਜਿੱਦਾਂ ਰਾਹਗੀਰ ਦੇ ਕਹਿਣ ਤੇ ਵੀ ਵੀ ਉੱਥੇ ਰੇੜਾ ਸੀ ਜਾਂ ਰੇੜੇ ਵਿੱਚ ਵੱਜੇ ਆ, ਐਦਾਂ ਦੀ ਕੋਈ ਉੱਥੇ ਨਾ ਤਾਂ ਕੋਈ ਰੇੜਾ ਹੀ ਸੀ ਤੇ ਉੱਥੇ ਤਾਂ ਮੁਲਾਜ਼ਮ ਵੀ ਪੁਲਿਸ ਵਾਲੇ ਮੌਜੂਦ ਸੀ ਸਭ ਤੋਂ ਪਹਿਲਾਂ ਹੀ।
ਜੀ ਜੀ।
ਉਹਨਾਂ ਨੂੰ ਵੀ ਪਤਾ ਹੀ ਹੈ ਵੀ ਕੋਈ
ਕੋਈ ਉਦੋਂ ਪੱਠੇ ਨਹੀਂ ਖਿਲਰੇ।
ਜੀ ਜੀ। ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਡੀ ਆਉਣ ਵਾਲੇ ਟਾਈਮ 'ਚ ਕੀ ਰਣਨੀਤੀ ਹੋਊਗੀ?
ਰਣਨੀਤੀ ਇਹੀ ਆ ਜੀ, ਅਸੀਂ ਬੱਚਿਆਂ ਦੀਆਂ ਲਾਸ਼ਾਂ ਲਾਸ਼ਾਂ ਇੱਥੇ ਲਿਆ ਕੇ ਥਾਣੇ ਮੂਹਰੇ ਚੱਕਾ ਜਾਮ ਕਰਾਂਗੇ।
ਜੀ। ਜੀ।
ਹਾਂਜੀ, ਤੇ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਜੀ ਸਾਡੇ
ਜੀ।
ਮਿਲਣਾ ਚਾਹੀਦਾ ਸਾਨੂੰ ਦੋ ਬੱਚੇ ਚਾਹੀਦੇ ਉਹਨਾਂ ਦੇ ਦੋ ਬੱਚੇ ਦੋ ਬੱਚੇ ਚਾਹੀਦੇ ਜਿਹੜੀ ਉਹ ਛੋਕਰੀ ਉਹ ਲੈ ਕੇ ਆਓ ਇੱਥੇ, ਜਿਹੜੀ ਛੋਕਰੀ ਆ।
ਸਾਨੂੰ ਤੇ ਜਿਹੜੇ ਜਿਹੜੇ ਦੋਸ਼ੀ ਆ
ਛੋਕਰੀ ਲੈ ਆਉਣ, ਦੋ ਬੱਚੇ ਲੈ ਆਉਣ।
ਜਿਹੜੀ ਕੁੜੀ ਆ ਕਿਸ਼ਨ, ਬਿਸ਼ਨ ਤੇ ਕਰਨ, ਉਹਦੇ ਭਤੀਜੇ ਤੇ ਉਹ ਭਤੀਜਾ ਆ ਜਾਂ ਉਹਦੀ ਭੈਣ ਆ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਇਹ ਥਾਣੇ ਲੈ ਕੇ ਆਉਣ ਪੁੱਛ ਕੇ। ਤੇ ਜਿਹੜਾ ਸਾਗਰ ਆ, ਸਾਗਰ ਨੇ ਸਾਰਾ ਕੁਝ ਕਰਾਇਆ ਆ।
ਜੀ।
ਜਿਹੜਾ ਸਾਗਰ ਗੇਲੜਾ ਦਾ ਨਾ ਮੁੰਡਾ, ਉਹਦੀ ਰਿਕਾਰਡਿੰਗ ਵੀ ਹੈ ਵੀ ਜਿਹੜਾ ਉਹਨੂੰ ਲੈ ਕੇ ਆਏ ਰਸਤੇ ਦੇ ਵਿੱਚ ਉਤਰ ਗਿਆ ਸੀ ਸਾਗਰ।
ਜੀ।
ਜਿੱਥੋਂ ਉਤਰਿਆ ਉਹਨੂੰ ਲੈ ਕੇ ਵੀ ਆਏ
ਤੋਂ ਤਿੰਨੇ ਜਣੇ ਇਕੱਠੇ ਹੀ ਆ।
ਇਹ ਵੀਡੀਓ ਤੁਹਾਡੇ ਕੋਲ ਹੈਗੀ ਹੈ ਜੀ?
ਵੀਡੀਓ ਨਹੀਂ ਸਾਡੇ ਤੋਂ ਹੈਗੀ ਉਹਦੀ। ਇੰਨਾ ਜ਼ਰੂਰ ਹੈ ਵੀ ਭੁੰਦੀਆਂ ਉਹ ਜਿੱਥੇ ਸਾਡੇ ਫੰਕਸ਼ਨ ਚੱਲ ਰਿਹਾ ਸੀ ਨਾ ਭਤੀਜੀ ਮੇਰੀ ਦੇ ਘਰ, ਉੱਥੇ ਸਾਗਰ ਔਰ ਅਰਸ਼ ਤੇ ਮੇਰਾ ਬੇਟਾ ਉੱਥੇ ਸੀ, ਤੇ ਮੇਰੇ ਬੇਟੇ ਨੂੰ ਸਾਗਰ ਤੇ ਅਰਸ਼ ਇਹ ਨਾਲ ਲੈ ਕੇ ਆਏ ਆ।
ਜੀ, ਜੀ।
ਹਾਂਜੀ।
ਠੀਕ ਹੈ ਸਰ।
ਭੈਣ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭਾਜੀ ਡਿੰਪਲ ਹੈ।
ਕੀ ਗੱਲ ਹੋਈ ਸੀ ਬ੍ਰਦਰ ਜਿਹੜਾ ਐਕਸੀਡੈਂਟ?
ਸਰ, ਸਾਨੂੰ ਕੁਛ ਨਹੀਂ ਪਤਾ ਕੀ ਗੱਲ ਸੀ ਕੀ ਨਹੀਂ ਗੱਲ ਸੀ, ਸਾਨੂੰ ਕੋਈ ਗੱਲ ਦਾ ਨਹੀਂ ਹਜੇ ਤੱਕ ਪਤਾ। ਮੇਰੇ ਤਾਂ ਘਰ ਪ੍ਰੋਗਰਾਮ ਸੀਗਾ, ਮੇਰੇ ਬੱਚੇ ਦਾ ਲੋਹੜੀ ਦਾ ਪ੍ਰੋਗਰਾਮ ਸੀ। ਮੇਰਾ ਭਰਾ ਉੱਥੇ ਆਇਆ ਗਿਆ ਸੀਗਾ, ਉੱਥੋਂ ਲੈ ਕੇ ਗਏ ਆ ਮੇਰੇ ਭਰਾ ਨੂੰ। ਮੇਰੇ ਭਰਾ ਨੂੰ ਉੱਥੋਂ ਲੈ ਕੇ ਗਏ ਆ। ਜਦੋਂ ਸਾਨੂੰ ਸ਼ਾਮ ਨੂੰ ਪਤਾ ਲੱਗਦਾ ਵੀ ਉਹਦਾ ਐਕਸੀਡੈਂਟ ਹੋ ਗਿਆ, ਅਸੀਂ ਜਦੋਂ ਦੇਖਦੇ ਆ, ਸਾਨੂੰ ਬਾਅਦ ਚੋਂ ਗੱਲ ਦਾ ਪਤਾ ਲੱਗਦਾ ਵੀ ਐਕਸੀਡੈਂਟ ਨਹੀਂ ਹੈਗਾ, ਉਹਦਾ ਕਤਲ ਹੋਇਆ ਆ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਟਾਈਮ ਤੇ ਟਾਈਮ ਪਾਉਂਦੇ ਪਏ, ਸਾਨੂੰ ਕੋਈ ਕਾਰਵਾਈ ਨਹੀਂ ਪੈਂਦੀ। ਸਾਨੂੰ ਸਾਨੂੰ ਦਿਖਾ ਦੇਣ, ਸਾਨੂੰ ਸ਼ੱਕ ਦੇ ਆਧਾਰ ਤੇ ਸਾਨੂੰ ਦਿਖਾ ਦੇਣ ਕਿੱਥੇ ਉਹਨਾਂ ਨੂੰ ਲੈ ਕੇ ਆਏ ਆ, ਕਿੱਥੇ ਕੁੜੀ ਦੇ ਭਰਾਵਾਂ ਨੂੰ ਲੈ ਕੇ ਆਏ। ਕੁੜੀ ਦਾ ਪਿਓ, ਮਾਂ, ਕੋਈ ਉਹਨਾਂ ਦੇ ਘਰ ਦਾ ਹੈਗਾ ਇੱਥੇ ਮੌਜੂਦ?
ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਤੁਸੀਂ ਮੰਨਦੇ ਹੋ ਕਿ ਇਹ ਹੱਤਿਆ ਹੋਈ ਹੈ?
ਅਸੀਂ ਮੰਨਦੇ ਹਾਂ, ਅਸੀਂ ਮੰਨਦੇ ਹਾਂ।
ਅਸੀਂ ਮੰਨਦੇ ਹਾਂ ਹੱਤਿਆ ਹੋਈ ਆ।
ਤੁਸੀਂ ਇਨਸਾਫ ਹੁਣ ਇਸ ਪੁਲਿਸ ਕੋਲ ਕੀ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਕਾਰਵਾਈ ਕਰੇ।
ਹੂੰ।
ਕਾਰਵਾਈ ਕਰਕੇ ਸਾਨੂੰ ਦੱਸਣ, ਉਹਨਾਂ ਨੂੰ ਚੱਕ ਕੇ ਲਿਆਉਣ ਇੱਥੇ।
ਕਿਹੜੇ ਬੰਦੇ ਦਾ ਨਾਮ ਬਾਈ ਨੇਮ ਦੱਸੋ, ਨਾਂ ਦੱਸੋ।
ਸਰ, ਸਾਨੂੰ ਹੁਣ ਅਸੀਂ ਕਿੱਦਾਂ ਨੇਮ ਦੱਸ ਦਈਏ? ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡੇ ਮੁੰਡੇ ਨੂੰ ਜਿਹਦਾ ਅਸੀਂ ਨੇਮ ਲੈਂਦੇ ਉਹਨੂੰ ਇਹ ਲੈ ਆਏ ਆ।
ਕੁੜੀ ਨੂੰ
ਜਿਹਦਾ ਅਸੀਂ ਨਾਂ ਲੈਂਦੇ, ਜਿਹੜਾ ਸਾਡਾ ਗੁਆਂਢੀ, ਜਿਹਦਾ ਸ਼ੱਕ ਦੇ ਆਧਾਰ ਤੇ ਅਸੀਂ ਨਾਂ ਲੈਂਦੇ, ਤੁਸੀਂ ਸਾਨੂੰ ਉਹ ਦਿਖਾ ਦਿਓ ਕਿ ਜੇ ਉਹ ਲੈ ਆਏ ਆ ਉਹਨੂੰ ਤੇ।
ਕੁੜੀ ਕੁੜੀ ਵੀ ਮੰਗਾ।
ਹੁਣ ਹੁਣ
ਸਾਨੂੰ ਉਹ ਕੁੜੀ ਚਾਹੀਦੀ ਆ, ਸਾਨੂੰ ਉਹਦੇ ਭਰਾ ਚਾਹੀਦੇ ਆ, ਉਹਦੀ ਮਾਂ, ਉਹਦਾ ਪਿਓ, ਸਾਨੂੰ ਉਹ ਸਾਰੇ ਇੱਥੇ ਚਾਹੀਦੇ, ਉਹਦਾ ਪਰਿਵਾਰ ਇੱਥੇ ਚਾਹੀਦਾ। ਸਾਡੇ ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਉਹਦਾ ਭੈਣ ਨਾ ਕੋਈ ਭਰਾ ਹੈਗਾ। ਸਾਡੀ ਮਾਂ ਇੱਥੇ ਰੋਣ ਲੱਗੀ ਆ ਸੜਕਾਂ ਤੇ।
ਜੇ ਜੇ ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਸਰ, ਅਸੀਂ ਇੱਥੇ ਹੀ ਬੈਠੇ ਆ।
ਅਸੀਂ ਇੱਥੇ ਬੈਠੇ
ਉਨਾ ਚਿਰ ਇੱਥੋਂ ਨਹੀਂ ਹਿੱਲਣਾ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਇੱਥੋਂ ਕਿਤੇ ਨਹੀਂ ਜਾਣਾ, ਅਸੀਂ ਇੱਥੋਂ ਕਿਤੇ ਨਹੀਂ ਜਾਣਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਨਹੀਂ ਹਿੱਲਣਾ।
ਇੱਕ ਲੜਕੀ ਵਾਲਾ ਜ਼ਿਕਰ ਕਰ ਰਹੇ ਹੋ, ਕੀ ਮਾਮਲਾ ਹੈ ਸਾਰਾ?
ਸਰ, ਸਾਨੂੰ ਸੁਣਨੇ 'ਚ ਇਹ ਹੀ ਆਉਂਦਾ ਵੀ ਉਹ ਕੁੜੀ ਦੇ ਅ, ਜਿਹੜਾ ਮੁੰਡੇ ਦੇ ਨਾਲ ਗਏ ਆ, ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਚੱਕਰ ਸੀ ਕੀ ਨਹੀਂ ਸੀਗਾ। ਸਾਨੂੰ ਸੁਣਨੇ 'ਚ ਇਹ ਹੀ ਆਉਂਦਾ ਵੀ ਕੋਈ ਕੁੜੀ ਨੇ ਉੱਥੇ ਬੁਲਾਇਆ ਸੀਗਾ, ਉੱਥੇ ਗਏ ਸੀਗੇ। ਜਿਹੜਾ ਸਾਡੇ ਪਿੰਡ ਦਾ ਨਾਲ ਮੁੰਡਾ ਸੀ, ਇਹ ਮਗਰ ਉੱਤਰ ਗਿਆ।
ਹੂੰ।
ਲੈ ਕੇ ਇਹ ਗਿਆ, ਸਾਡੇ ਪਿੰਡ ਦਾ ਮੁੰਡਾ ਨਾਲ ਗਿਆ। ਤੁਸੀਂ ਪੁੱਛਣ ਗਏ ਨਾ ਉਹਨਾਂ ਦੇ ਘਰ?
ਪੁੱਛਣ ਗਏ।
ਜੋ ਸਾਨੂੰ ਦੱਸਿਆ ਗਿਆ ਸੀ ਉਸ ਆਧਾਰ ਤੇ ਤੁਹਾਨੂੰ ਦੱਸਦੇ ਵੀ ਉਹ ਪੁੱਛਣ ਗਏ, ਉਹ ਮੁੰਡਾ ਘਰੇ ਹੈ ਨਹੀਂ ਸੀ ਜਿਹੜਾ ਨਾਲ ਲੈ ਕੇ ਗਿਆ। ਉਹ ਹੁਣ ਕਹਿੰਦਾ ਕਿ ਮੈਂ ਨਾਲ ਨਹੀਂ ਸੀਗਾ।
ਉਹ ਪਿੱਛੇ ਉਤਰ ਗਿਆ, ਉਹ ਉਤਰਿਆ ਮੌਕੇ ਤੋਂ ਉਤਰ ਕੇ।